ਪਰਾਭੋ ਪੰਜਾਬ ਸਰਕਾਰ ਨੇ ਕਰੇ ਬੰਦ ਕਰਤਾ ਹੁਣ ਕੱਪੜੇ ਧੋ ਰਹੇ ਆ ਥੋੜੇ ਥੋੜੇ ਮੌਸਮ ਆ ਚੈਲੀ ਆ 19 ਜੂਨ ਮਿਹਰ ਨਾਲ ਤੇ ਕੱਪੜੇ ਧੋ ਰਹੇ ਆ ਮਕੀਨ ਚ ਪਾਇਜ਼ੀ ਹੁਣ ਜੀ ਕੱਢਦੇ ਆ ਤੇ ਆ ਸਾਫ ਕਰ ਲਿਆ ਆ ਧੋ ਰਹੇ ਆ ਤੇ ਆ ਹਾਲੇ ਤੱਕ ਇਹ ਸਾਫ ਨਹੀਂ ਤੋਂ ਮਾਵੇ ਤੇ ਆ ਸਾਡਾ ਸਵੈਟਰਾਂ ਭਾਈ ਕਪੜੇ ਤੋ ਰਹੇ ਆ ਭਾਈ ਆ ਆਹ ਨਾਲ ਕੁਰਤਲਾ ਭਾਈ ਕੁਰੇ ਆਂ ਕਪੜੇ ਭਾਈ ਕੀ ਕਰੀ ਮਜ਼ਦੂਰੀ ਆ ਪੰਜਾਬ ਦੁਕਾਨੇ ਘਰੇ ਬੰਦ ਕਰਦਾ ਚਲੋ ਕੋਈ ਗੱਲ ਨਹੀਂ ਬਰਾਉ ਬਗਵਾਨ ਉਹਨਾਂ ਲਈ ਬਰਾਉ ਰਮਾਨ ਦੀ ਮੱਦੀ ਆ ਹੈ ਉਹਨਾਂ ਨਾਲ ਜੀ ਦੀ ਮੱਦੀ ਆ ਹੈ ਜਿੱਥੇ ਰਹਿਣਾ ਪਊਗਾ ਪ੍ਰਮਾਤਮਾ ਤੇਰੀ ਰਜ਼ਾ ਵਿੱਚ ਉਹ ਰਹਿ ਜਾ ਤਾ ਰਹਿ ਜਾ ਇਹ ਰਹਿਣਾ ਪਊਗਾ ਉਸ ਦਿਨ ਆ ਕਲਗੀਆਂ ਵਾਲਾ ਜਦੋਂ ਭਾਵੇਂ ਸਾਰਾ ਨਸਜਾਏ ਕੋਈ ਗੱਲ ਇਹ ਆ ਅਸੀਂ ਜਿਹੜੇ ਨਿਮਰਤਾ ਦੇ ਵਿੱਚ ਰਹਿਣ ਵਾਲੇ ਮੰਨ ਨੀਮਾ ਮਤੁੱਸਰੀ ਵਿੱਚ ਕੋਈ ਚਾਹੇ ਆਪਾਂ ਘਰ ਦੇ ਵਿੱਚ ਬਣ ਤੋਈਏ ਚਾਹੇ ਆਪਾਂ ਘਰ ਦੇ ਵਿੱਚ ਤੋਈਏ ਭਾਂਡੇ ਆਪਾਂ ਗੁਰੂ ਘਰ ਦੇ ਜਾ ਕੇ ਬੰਦਲ ਸਾਫ ਕਰ ਲਈਏ ਨਾ ਦੇਖੋ ਕਿ ਹੁਣ ਪ੍ਰਿਆਰ ਸਰਦਾਰ ਨੇ ਮੰਨਤਾ ਕਰੇ ਜਦੋਂ ਕੀ ਕਰੀਏ ਹੁਣ ਬੈਲੇ ਬੈਠੇ ਆਂ ਪਉਂਦਵਾ ਨਾਮ ਆਵੇ ਪ੍ਰਮਾਤਮਾ ਨਾਮ ਲਪਾਵੇਂ ਯਾ ਸਰਕਾਰ ਨੇ ਬਿਲਕੁਲੀ ਸਾਨੂੰ 7 ਮਹੀਨੇ ਪਹਿਲਾਂ ਬੰਦ ਕਰਤਾ ਸੀ ਘਰੇ ਤੇ ਅੱਜ ਫੇਰ 3-4 ਦਿਨ ਹੋ ਗਏ 6 ਦਿਨ ਹੋ ਗਏ ਬੰਦ ਕੀਤਾ ਹੋਇਆ ਕੀ ਕਰੀਏ ਦੱਸੋ ਭਾਜੂ ਕੀ ਜੇ ਲੜੀਏ ਹੁਣ ਆਪਾਂ ਆਪਾਂ ਨਾਲ ਜੁਗਦਾ ਹੈ ਨਹੀਂ ਜੇ ਕਿਉਂਕਿ ਪੰਜਾਬ ਸਰਕਾਰ ਵੱਡੀ ਆ ਭਾਈ ਮੁੱਖ ਮੰਤਰੀ ਸਾਹਿਬ ਨੇ ਆਪਾਂ ਮੁਕਾਬਲਾ ਨਹੀਂ ਕਰ ਸਕਦੇ ਅਸੀਂ ਛੋਟੇ ਜਿਹੇ ਬੰਦੇ ਆ ਚਲੋ ਵਾਹਿਗੁਰੂ ਦਾ ਭਾਣਾ ਮੰਨ ਰਿਹਾ ਆ ਉਹਨੇ ਲੋਰੀਆਂ ਲੈ ਰਹੇ ਆ ਉਹਨਾਂ ਲਈ ਜੋੜਾ ਬਗੜਾਵਾ ਉਹਦੀ ਮੋਲ ਆ ਅੱਗ ਦੀ ਜਮੇਂ ਰਹਿਣਾ ਸੀ ਦੇਖੋ ਰੰਗਰਤਾ ਉਹਦੇ ਕਪੜੇ ਧੋਰੇ ਆ ਲਾਓ ਆਹ ਨਾਲੇ ਦੂਜੇ ਕਪੜੇ ਝੁਕਦੇ ਨੇ ਉਹਨ ਕੱਢੂ ਆਵਾ ਮੋ ਤੁਸੀਂ ਵੀ ਆਰਾਮ ਕਰੋ ਤੁਸੀਂ ਘਰ ਬੈ ਕੇ ਕਪੜੇ ਧੋਇਆ ਕਰੋ ਪਾ ਲੋ ਪ੍ਰਭੂ ਮੈਂ ਤੁਹਾਨੂੰ ਅਪੀਲ ਕਰੂੰਗਾ ਤੁਸੀਂ ਵੀ ਹਾਂ ਤੂੰ ਲੈ ਕਰੋ ਪ੍ਰਭੂ ਕੋਈ ਨ ਨਹੀਂ ਕੁਝ ਨਹੀਂ ਹੁੰਦਾ ਵਾਹਿਗੁਰੂ ਜੀ ਰਹਿਮ ਮਨ ਮਨੋਂ ਜੀਓ ਆਪਣਾ ਪ੍ਰਭੂ ਆਹ ਦੇ ਮਜੀਜ ਪ੍ਰਭੂ ਪ੍ਰਭੂ ਪੰਜਾਬ ਸਰਕਾਰ ਮੈਂ ਤੇ ਬੰਦ ਕਰਤਾ ਹੁਣ ਕੱਪੜੇ ਧੋ ਰਹੇ ਆ ਸਵੇਰੇ ਸਵੇਰੇ ਮੌਸਮ ਆ ਚੈਹੀਆ 19 20 ਮਰੇ ਰਲ ਤੇ ਕੱਪੜੇ ਧੋ ਰਹੇ ਆ ਮਸ਼ੀਨ ਚ ਪਾਇਆ ਸੀ ਹੁਣ ਮੀਂਹ ਚ ਵੱਢੇ ਆ ਤੇ ਆ ਸਾਫ਼ ਕਰ ਲਿਆ ਆ ਧੋ ਰਹੇ ਹਾਂ ਤੇ ਆ ਹਾਲੇ ਤੱਕ ਬਹੁਤ ਸਾਫ਼ ਨਹੀਂ ਤੋਂ ਮਾਵੇ ਤੇ ਆ ਦਾ ਦਾ ਵੈਟਰਾ ਭਾਈ ਤੇ ਕੱਪੜੇ ਧੋ ਰਹੇ ਆ ਭਾਈ ਜੀ ਆਹ ਆਹ ਹਨਾ ਕੋਟਾਵਾ ਭਾਈ ਕੋਰੇ ਆਪਣੇ ਬਰਗੀ ਕਰੀ ਮਜ਼ਦੂਰੀ ਆ ਪੰਜਾਬ ਦਾ ਘਰੇ ਬੰਦ ਕਰਦਾ ਚਲੋ ਮੋਈ ਗੱਲ ਨਹੀਂ ਭਰਾਓ ભગવાન ਹੋਰ ਗੱਲ ਨਹੀਂ ਭਰਾਓ ભગવાન ਦੀ ਮੱਗੀ ਆ ਇਹ ਹੋਰ ਨਾਲ ਜੀ ਦੀ ਮੱਗੀ ਆ ਇਹ ਜਿੱਥੇ ਰਹਿਣਾ ਪਊਗਾ ਪ੍ਰਮਾਤਮਾ ਤੇਰੀ ਰਜ਼ਾ ਵਿੱਚ ਰਹਿਣਾ ਰਜ਼ਾ ਜੋ ਰਹਿਣਾ ਪਊਗਾ ਉਸਨਾ ਕਲਗੀਆਂ ਵਾਲਾ ਜਦ ਭਾਵੇਂ ਸਾਰ ਨੂੰ ਸਜਾਏ ਉਹ ਕੋਈ ਗੱਲ ਨਹੀਂ ਆ ਅਸੀਂ ਇਹਨੇ ਨਿਮਰਤਾ ਦੇ ਵਿੱਚ ਰਹਿਣ ਵਾਲੇ ਮੰਨ ਨੀਮਾ ਮਾ ਤੁਸਰੀ ਵਿੱਚ ਕੋਈ ਚਾਹੇ ਆਪਾਂ ਘਰ ਦੇ ਕੋਲੇ ਧੋਈਏ ਚਾਹੇ ਆਪਾਂ ਘਰ ਦੇ ਧੋਈਏ ਭਾਂਡੇ ਆਪਾਂ ਗੁਰੂ ਘਰ ਨਹੀਂ ਜਾ ਕੇ ਬਰਤਨ ਸਾਫ ਕਰ ਲਈਏ ਨਾ ਦੇਖੋ ਕਿ ਹੁਣ ਪ੍ਰਿਆਜ ਸਰਦਾਰ ਨੇ ਵੰਦਾ ਕਰੇ ਜਦੋਂ ਕੀ ਕਰੀਏ ਹੁਣ ਬਿੱਲੇ ਬੈਠੇ ਆਂ ਪਉਂਦਵਾ ਨਾਮਾਂਵੇਂ ਪ੍ਰਮਾਤਮਾ ਨਾਮ ਲਿਪਾਂਵੇਂ ਪੰਜਾਬ ਸਰਕਾਰ ਨੇ ਬਿਲਕੁਲੀ ਸਾਨੂੰ 7 ਮਹੀਨੇ ਪਹਿਲਾਂ ਬੰਦ ਕਰਤਾ ਸੀ ਘਰੇ ਤੇ ਅੱਜ ਫੇਰ ਤਰੀਵ 4-5 ਦਿਨ ਹੋ ਗਏ 6 ਦਿਨ ਹੋ ਗਏ ਬੰਦ ਕੀਤਾ ਹੋਇਆ ਕੀ ਕਰੀਏ ਦੋ ਸੋਭਾ ਜੀ ਕੀ ਜੀ ਲੜੀਏ ਹੁਣ ਆਪਾਂ ਆਪਾਂ ਨਾਲ ਜੁਗਦਾ ਨਹੀਂ ਜੇ ਕਿਉਂਕਿ ਪੰਜਾਬ ਸਰਕਾਰ ਵੱਡੀ ਆ ਭਾਈ ਮੁੱਖ ਮੰਤਰੀ ਸਾਹਿਬ ਨੇ ਆਪਾਂ ਮੁਕਾਬਲਾ ਨਹੀਂ ਕਰ ਸਕਦੇ ਅਸੀਂ ਛੋਟੇ ਜਿਹੇ ਬੰਦੇ ਆ ਚਲੋ ਵਾਹਿਗੁਰੂ ਦਾ ਭਾਣਾ ਮੰਨ ਰਹੇ ਆ ਉਹਦੇ ਲੋਏ ਲੈ ਰਹੇ ਆਂ ਉਹਨਾਂ ਲਈ ਜੋੜਾ ਬਗਰਾਉਵਾ ਉਹਦੀ ਮੌਜ ਆ ਰੱਬ ਦੀ ਰਮੈ ਰਹਿਣਾ ਸੀ ਦੇਖੋ ਰਾਮਕਰਤ ਸਾਹਿਬ ਦੇ ਕਪੜੇ ਧੋਰੇ ਆ ਪਾਓ ਆ ਉਹਨਾਂ ਦੇ ਦੂਜੇ ਕਪੜੇ ਸੁੱਕ ਲੈਨੇ ਉਹਨ ਕੱਢੂਗਾ ਮੈਂ ਆਮੋ ਤੁਸੀਂ ਵੀ ਆਰਾਮ ਕਰੋ ਤੁਸੀਂ ਨੂੰ ਘਰ ਬੈ ਕੇ ਕਪੜੇ ਧੋਇਆ ਕਰੋ ਪਾ ਲੋ ਪ੍ਰਭੂ ਮੈਂ ਤੁਹਾਨੂੰ ਅਪੀਲ ਕਰੂੰਗਾ ਤੁਸੀਂ ਵੀ ਧੋ ਹਾਂ ਧੋ ਲੈ ਕਰੋ ਪ੍ਰਭੂ ਕੋਈ ਨ ਨਹੀਂ ਕੁਝ ਨਹੀਂ ਹੁੰਦਾ ਵਾਹਿਗੁਰੂ ਰਹਿ ਜੇ ਰੋਮ ਮਨ ਮਨੋਂ ਜੀਓ ਆਪਣਾ ਪ੍ਰਭੂ ਆਦੇ ਮਜੀਂ ਪ੍ਰਭੂ